ਲੁਧਿਆਣਾ ਜ਼ਿਲ੍ਹੇ ਦੇ ਹਲਕਾ ਦਾਖਾ ਤੋਂ ਸਾਬਕਾ ਕਾਂਗਰਸੀ ਵਿਧਾਇਕ ਜੱਸੀ ਖੰਗੂੜਾ ਵੱਲੋਂ ਅਕਾਲੀ ਦਲ ਬਾਦਲ ਅਤੇ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲਾਏ ਗਏ ਨੇ। ਉਹਨਾਂ ਨੇ ਦੋਸ਼ ਲਾਏ ਨੇ ਕਿ ਪਿੰਡ ਲਤਾਲਾ, ਜੋ ਕਿ ਵਿਧਾਨ ਸਭਾ ਹਲਕਾ ਦਾਖਾ ਚ ਆਉਂਦਾ ਹੈ, ਉੱਥੇ ਹੋਈਆਂ ਪੰਚਾਇਤੀ ਚੋਣਾਂ 'ਚ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਉਮੀਦਵਾਰ ਕੁਲਦੀਪ ਸਿੰਘ ਪਟਵਾਰੀ ਨੇ ਬਾਦਲ ਦਲ ਦੇ ਉਮੀਦਵਾਰ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਬਾਦਲ ਦਲ ਦੇ ਦਬਾਅ ਹੇਠ ਆ ਕੇ ਪੁਲਿਸ ਨੇ ਉਹਨਾਂ ਤੇ ਮੁਕੱਦਮੇ ਦਰਜ ਕੀਤੇ ਨੇ ਅਤੇ ਕਾਂਗਰਸੀ ਵਰਕਰਾਂ ਤੇ ਲਾਠੀਚਾਰਜ ਕੀਤਾ। ਜੱਸੀ ਖੰਗੂੜਾ ਨੇ ਕਿਹਾ ਹੈ ਕਿ ਪੁਲਿਸ ਦੇ ਡਰ ਤੋਂ ਜਿੱਤਿਆ ਹੋਇਆ ਸਰਪੰਚ ਘਰੋਂ ਚਲਾ ਗਿਆ ਅਤੇ ਬਾਕੀ ਕਾਂਗਰਸੀ ਵਰਕਰ ਅਤੇ ਉਹਨਾਂ ਦੇ ਪਰਿਵਾਰ ਵੀ ਦਹਿਸ਼ਤ ਦੇ ਮਾਹੌਲ 'ਚ ਜੀ ਰਹੇ ਨੇ। ਉਧਰ ਇਸ ਪੂਰੇ ਮਾਮਲੇ ਤੇ ਅਕਾਲੀ ਦਲ ਬਾਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਅਯਾਲੀ ਨੇ ਸਾਰੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਕਾਂਗਰਸ ਵੱਲੋਂ ਪੁਲਿਸ ਅਤੇ ਸਰਕਾਰ ਤੋਂ ਚਾਰ ਦਰਜਨ ਦੇ ਕਰੀਬ ਕਾਂਗਰਸੀ ਵਰਕਰਾਂ ਤੇ ਹੋਏ ਮੁਕੱਦਮੇ ਵਾਪਸ ਲੈਣ ਅਤੇ ਇਸ ਦੀ ਨਿਰਪੱਖ ਜਾਂਚ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਜਨਤਾ ਦੇ ਨਾਲ ਟੋਟਲ ਧੱਕਾ ਹੋਇਆ। ਸੱਤ ਵਜੇ ਪੰਚਾਇਤ ਮੈਂਬਰ ਦਾ ਰਿਜ਼ਲਟ ਡਿਕਲੇਅਰ ਹੋ ਗਿਆ ਸੀਗਾ। ਜੇ ਨੌਂ ਮੈਂਬਰਾਂ ਦੇ ਰਿਜ਼ਲਟ ਸੱਤ ਵਜੇ ਤੱਕ ਡਿਕਲੇਅਰ ਹੋ ਸਕਦੇ ਨੇ, ਫਿਰ ਸਰਪੰਚੀ ਦਾ ਰਿਜ਼ਲਟ ਵੀ ਅੱਠ ਵਜੇ ਤੱਕ ਡਿਕਲੇਅਰ ਹੋ ਸਕਦਾ ਸੀਗਾ, ਜਿਹੜਾ ਰਿਜ਼ਲਟ ਰਾਤ ਦੇ ਢਾਈ ਵਜੇ ਤੱਕ ਡਿਲੇ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਆਪੋਜੀਸ਼ਨ ਨੂੰ ਡਰ ਸੀ ਵੀ ਉਹਨਾਂ ਦੇ ਕੈਂਡੀਡੇਟ ਹਾਰ ਰਹੇ ਨੇ। ਆਪੋਜੀਸ਼ਨ ਅਕਾਲੀ ਪਾਰਟੀ ਇਨਸਪਾਇਰਡ ਸੀ, ਉਹ ਚਾਹੁੰਦੇ ਸੀ ਵੀ ਧੱਕੇ ਨਾਲ ਰਿਜ਼ਲਟ ਉਲਟ ਕੀਤਾ ਜਾਵੇ। ਜਦੋਂ ਡੀਐਸਪੀ ਦਾਖਾ ਨਵਨੀਤ ਵਿਰਕ ਰਾਤ ਨੂੰ ਉੱਥੇ ਡੇਢ ਵਜੇ ਪਹੁੰਚੇ, ਉਹਨਾਂ ਦਾ ਵੀ ਇਹੀ ਪਲਾਨ ਸੀਗਾ ਵੀ ਉਹਨਾਂ ਨੂੰ ਸਾਥ ਦੇਣਾ ਤੇ ਕਿਸੇ ਲੋਟ ਡੱਬੇ ਉੱਥੋਂ ਗਾਇਬ ਕਰਾਉਣੇ। ਲੇਕਿਨ ਸਾਡੇ ਸਪੋਰਟਰਾਂ ਨੇ ਪੂਰਾ ਆਪਦਾ ਸਟੈਂਡ ਖੜੇ ਰਹੇ। ਪੁਲਿਸ ਨੇ ਲਾਠੀ ਚਾਰਜ ਕੀਤਾ। ਬੜੇ ਅਫਸੋਸ ਦੀ ਗੱਲ ਆ, ਇਨੋਸੈਂਟਸ ਤੇ ਲਾਠੀ ਚਾਰਜ ਹੋਇਆ, ਇਨੋਸੈਂਟ ਬੰਦੇ ਅਰੈਸਟ ਕੀਤੇ ਗਏ ਤੇ ਚਾਰजेस ਲਾਏ ਗਏ ਤਿੰਨ ਸੌ ਸੱਤ ਤੋਂ ਘੱਟ ਨਹੀਂ।
ਤਾਂ ਲੋਕ ਰਾਜ ਦਾ ਕਤਲ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਬੰਦੇ ਨੂੰ ਅਧਿਕਾਰ ਆ ਵੀ ਉਹ ਚੋਣ ਲੜੇ ਅਤੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਕੋਈ ਵੀ ਜਿੱਤਦਾ ਹਾਰਦਾ, ਇਹ ਉਹਨੂੰ ਬਰਦਾਸ਼ਤ ਨਹੀਂ ਕਰਦੇ, ਤਾਂ ਧੱਕੇ ਨਾਲ ਆਪਣਾ ਬੰਦਾ ਡਿਕਲੇਅਰ ਕਰਾਉਣਾ ਚਾਹੁੰਦੇ ਨੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।